ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਇੰਟਰਸਟਿੰਗ ਜਾਣਕਾਰੀ ਸ਼ੇਅਰ ਕਰਨੀ ਆ, ਬੈਕ ਟੈਸਟਿੰਗ ਕੁਛ ਸ਼ੇਅਰ ਕਰਨੀ ਹੈ ਜਿਹੜੀ ਕਿ ਮੈਂ ਕੀਤੀ ਹੈ ਕਾਫੀ ਇੱਕ ਡੇਢ ਮਹੀਨੇ ਤੋਂ, ਜਿਹਦੇ ਵਿੱਚ ਕਿ ਆਪਣੀ ਜਿਹੜੀ ਟ੍ਰੇਡ ਆ ਉਹ ਨੜਿੰਨਵੇਂ ਪਰਸੈਂਟ ਸਕਸੈਸ ਹੋਣ ਦੇ ਚਾਂਸ ਵੱਧ ਜਾਂਦੇ ਆ ਜਦੋਂ ਕਿ ਇਹ ਚੀਜ਼ ਹੁੰਦੀ ਆ। ਪਰ ਇਹ ਚੀਜ਼ ਹਰ ਵਾਰੀ ਨਹੀਂ ਹੁੰਦੀ, ਪਰ ਜਦੋਂ ਵੀ ਹੁੰਦੀ ਆ ਤੇ ਇਹ ਚਾਂਸ ਬਹੁਤ ਵੱਧ ਜਾਂਦੇ ਆ ਕਿ ਆਪਾਂ ਨੂੰ ਉਸ ਟ੍ਰੇਡ ਦੇ ਵਿੱਚ ਪ੍ਰੋਫਿਟ ਹੋਊਗਾ ਤੇ ਆਪਾਂ ਕਨਫਰਮੇਸ਼ਨ ਤੇ ਵੀ ਟ੍ਰੇਡ ਕਰ ਸਕਦੇ ਹਾਂ। ਤੇ ਦੂਜੀ ਗੱਲ ਇਹ ਆ ਕਿ ਇਹਦੇ ਨਾਲ ਇੱਕ ਕੰਡੀਸ਼ਨ ਵੀ ਅਪਲਾਈ ਹੋਵੇਗੀ, ਉਹ ਵੀ ਮੈਂ ਤੁਹਾਨੂੰ ਦੱਸਾਂਗਾ। ਹੁਣ ਦੇਖੋ ਕਿ ਇਹਦੀ ਜ਼ਿਆਦਾ ਬੈਕ ਟੈਸਟਿੰਗ ਮੈਂ ਤੁਹਾਨੂੰ ਵੀਡੀਓ 'ਚ ਨਹੀਂ ਵਿਖਾਵਾਂਗਾ, ਸਿਰਫ ਇੱਕ ਦੋ ਹੀ ਵਿਖਾਵਾਂਗਾ, ਕਿਉਂਕਿ ਪਿਛਲੇ ਪ੍ਰੀਮੀਅਮ ਆਪਣੇ ਕੋਲੇ ਨਹੀਂ ਹੁੰਦੇ। ਇਸ ਕਰਕੇ ਇਹਦੀ ਆਪਾਂ ਫਾਰਵਰਡ ਟੈਸਟਿੰਗ ਅੱਗੇ ਜਾਰੀ ਰੱਖਾਂਗੇ ਤੇ ਤੁਸੀਂ ਵੀ ਇਸ ਚੀਜ਼ ਨੂੰ ਸਮਝ ਕੇ ਤੇ ਫਾਰਵਰਡ ਟੈਸਟਿੰਗ ਕਰ ਸਕਦੇ ਜੋ। ਬਹੁਤ ਹੀ ਵਧੀਆ ਇੰਟਰਸਟਿੰਗ ਚੀਜ਼ ਹੈ ਜਿਹੜੀ ਕਿ ਬਹੁਤ ਹੀ ਆਪਾਂ ਮਿਸ ਕਰ ਦਿੰਦੇ ਹਾਂ, ਸਿੰਪਲ ਹੁੰਦੀ ਹੈ। ਤੇ ਹੁੰਦਾ ਕੀ ਹੈ ਕਿ ਜਿਵੇਂ ਆਪਾਂ ਨਿਫਟੀ ਨੂੰ ਦੇਖਦੇ ਹਾਂ ਜਾਂ ਕਿਸੇ ਵੀ ਇੰਡੈਕਸ ਨੂੰ ਦੇਖਦੇ ਹਾਂ, ਚਲੋ ਅੱਜ ਆਪਾਂ ਨਿਫਟੀ ਦੀ ਹੀ ਗੱਲ ਕਰਾਂਗੇ, ਜ਼ਿਆਦਾਤਰ ਆਪਾਂ ਨਿਫਟੀ ਦੇ ਵਿੱਚ ਹੀ ਟ੍ਰੇਡ ਕਰਦੇ ਹਾਂ ਜਾਂ ਸੈਂਸੈਕਸ 'ਚ ਕਰਦੇ ਹਾਂ। ਜਦੋਂ ਵੀ ਇਹ ਸਪੋਰਟ ਕੋਲੇ ਆਉਂਦੀ ਆ, ਠੀਕ ਹੈ, ਸਪੋਰਟ ਕੋਲੇ ਆਉਂਦੀ, ਜਿਵੇਂ ਕਿ ਇੱਥੇ ਮੈਂ ਪੰਜ ਮਿੰਟ ਦਾ ਟਾਈਮ ਫਰੇਮ ਲਗਾਇਆ ਹੋਇਆ, ਦੇਖ ਸਕਦੇ ਹੋ ਤੁਸੀਂ, ਸਪੋਰਟ ਕੋਲੇ ਆਉਂਦੀ, ਜਿਵੇਂ ਲਾਸਟ ਸੈਸ਼ਨ ਦੇ ਵਿੱਚ ਆਪਾਂ ਤੁਹਾਨੂੰ ਸਪੋਰਟ ਦਿੱਤਾ ਸੀ, ਇੱਕ ਦੋ ਸੌ ਉਨਾਨਵੇਂ ਦਾ ਸੀ ਤੇ ਇੱਕ ਸ਼ਾਇਦ ਪਿਛਲੇ ਦਿਨ ਦਾ ਲੋ ਸੀ ਆ ਜਿਹੜਾ ਤਿੰਨ ਸੌ ਅਠਾਈ ਦਾ, ਠੀਕ ਹੈ ਜੀ। ਤੇ ਆਪਾਂ ਇੱਥੋਂ ਇੱਕ ਟ੍ਰੇਡ ਵੀ ਪਲਾਨ ਕੀਤੀ ਸੀ ਅਪਸਾਈਡ ਦੀ, ਜਿਹਦੇ ਵਿੱਚੋਂ ਆਪਾਂ ਐਗਜ਼ਿਟ ਕਰ ਦਿੱਤਾ ਸੀ, ਪਰ ਓਵਰਆਲ ਆਪਾਂ ਨੂੰ ਉਸਨੇ ਪ੍ਰੋਫਿਟ ਦੇ ਕੇ ਜਾਣਾ ਸੀ, ਉਹ ਮੈਂ ਤਾਂ ਐਗਜ਼ਿਟ ਕਰ ਦਿੱਤਾ ਸੀ ਕਿਉਂਕਿ ਮੂਵਮੈਂਟ ਥੋੜ੍ਹਾ ਜਿਹਾ ਸਲੋ ਸੀ। ਬਾਕੀ ਆਪਾਂ ਨੂੰ ਹੋਲਡ ਕਰਕੇ ਰੱਖਣਾ ਚਾਹੀਦਾ, ਉਹ ਆਪਣੀ ਗਲਤੀ ਸੀ, ਠੀਕ ਹੈ। ਪਰ ਅੱਗੇ ਤੋਂ ਆਪਾਂ ਇਸ ਚੀਜ਼ ਨੂੰ ਮਤਲਬ ਕਿ ਸਮਝ ਕੇ ਉਸ ਨੂੰ ਹੋਲਡ ਵੀ ਆਪਾਂ ਰੱਖ ਸਕਦੇ ਹਾਂ ਤੇ ਇੱਕ ਵੱਡਾ ਪ੍ਰੋਫਿਟ ਆਪਾਂ ਲੈ ਸਕਦੇ ਹਾਂ। ਤੇ ਦੂਜੀ ਗੱਲ ਇਹ ਹੈ ਕਿ ਆਪਾਂ ਕਨਫਰਮੇਸ਼ਨ ਤੇ ਵੀ ਟ੍ਰੇਡ ਕਰ ਸਕਦੇ ਹਾਂ। ਜਦੋਂ ਵੀ ਮਾਰਕੀਟ ਸਪੋਰਟ ਕੋਲ ਆਉਂਦੀ ਨਾ, ਉਦੋਂ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਪ੍ਰੀਮੀਅਮ ਦੇ ਵਿੱਚ, ਠੀਕ ਹੈ। ਜਿਵੇਂ ਮੰਨ ਲਓ ਕਿ ਇੱਥੇ ਆਪਣਾ ਸਪੋਰਟ ਸੀ ਪੱਚੀ ਹਜ਼ਾਰ ਦੋ ਸੌ ਉਨਾਨਵੇਂ ਦਾ, ਤੇ ਆਪਾਂ ਮੰਨ ਲਓ ਕਿ ਜੇ ਇੱਥੇ ਸਪੋਰਟ ਤੋਂ ਐਕਸਪੈਕਟ ਕਰ ਰਹੇ ਹਾਂ ਕਿ ਆਪਾਂ ਕਾਲ ਸਾਈਡ ਦੀ ਟ੍ਰੇਡ ਪਲਾਨ ਕਰਨੀ ਹੈ, ਤੇ ਆਪਾਂ ਪੱਚੀ ਹਜ਼ਾਰ ਤਿੰਨ ਸੌ ਦਾ ਕਾਲ ਹੈ ਜਿਹੜਾ, ਉਹਦਾ ਚਾਰਟ ਜ਼ਰੂਰ ਦੇਖਣਾ ਹੈ ਨਾਲ, ਜਦੋਂ ਇਹ ਸਪੋਰਟ ਕੋਲ ਆਵੀ ਆਵੇਗੀ ਤੇ ਕੀ ਵੇਖਣਾ ਉਹਦੇ ਵਿੱਚ ਉਹ ਮੈਂ ਤੁਹਾਨੂੰ ਦੱਸਾਂਗਾ। ਹੁਣ ਦੇਖੋ ਵੀ ਇੱਕ ਪਹਿਲੋਂ ਮੇਰੀ ਸਭ ਤੋਂ ਗੱਲ ਸੁਣ ਲਿਓ ਕਿ ਜਦੋਂ ਵੀ ਤੁਸੀਂ ਟ੍ਰੇਡਿੰਗ ਕਰਦੇ ਹੋ ਨਾ, ਠੀਕ ਆ, ਟ੍ਰੇਡ ਕਰਦੇ ਹੋ ਤੁਸੀਂ ਜਦੋਂ ਵੀ, ਹਰ ਬੰਦਾ ਟ੍ਰੇਡ ਪੈਸੇ ਕਮਾਉਣ ਵਾਸਤੇ ਕਰਦਾ ਹੈ। ਜਦੋਂ ਤੁਸੀਂ ਮੰਨ ਲਓ ਕਿ ਆਪਸ਼ਨ ਚੇਨ ਡਾਟਾ ਦੇਖਦੇ ਹੋ, ਜਾਂ ਮੈਂ ਵੀ ਦੇਖਦਾ ਹਾਂ, ਠੀਕ ਹੈ, ਮੈਂ ਬਹੁਤ ਘੱਟ ਦੇਖਦਾ ਹਾਂ ਵੈਸੇ, ਪਰ ਇਹਦੇ ਵਿੱਚੋਂ ਦੇਖਣ ਵਾਲੀ ਚੀਜ਼ ਕੀ ਹੁੰਦੀ ਹੈ ਕਿ ਜਦੋਂ ਵੀ ਆਪਾਂ ਤੁਸੀਂ ਕਾਲ ਸਾਈਡ ਦੇਖਦੇ ਹੋਵੋਗੇ, ਸਭ ਤੋਂ ਜ਼ਿਆਦਾ ਮਤਲਬ ਕਿ ਆਹ ਜਿਹੜੇ O I, ਠੀਕ ਹੈ, ਓਪਨ ਇੰਟਰਸਟ, ਇਹ ਮੈਂ N S E ਦੀ ਵੈਬਸਾਈਟ ਤੇ ਓਪਨ ਕੀਤਾ ਹੋਇਆ, ਵੈਸੇ ਤੁਸੀਂ ਬ੍ਰੋਕਰ 'ਚ ਵੀ ਦੇਖ ਸਕਦੇ ਹੋ, ਕਿਸੇ 'ਚ ਵੀ ਜਿਹਦੇ ਵਿੱਚ ਅਵੇਲੇਬਲ ਹੁੰਦਾ ਹੈ। ਤੇ ਇੱਥੇ ਦੇਖੋ ਕਿ ਮੈਂ ਓਪਨ ਕੀਤਾ ਹੋਇਆ ਹੈ, ਇਹ ਕਾਲ ਸਾਈਡ ਦਾ ਡਾਟਾ ਹੈ ਤੇ ਪੁੱਟ ਸਾਈਡ ਦਾ। ਆਪਾਂ ਇਹ ਦੇਖਣਾ ਹੁੰਦਾ ਹੈ ਕਿ ਕਾਲ ਸਾਈਡ ਸਭ ਤੋਂ ਜ਼ਿਆਦਾ ਕਿਸ ਜਗ੍ਹਾ ਤੇ ਪੋਜੀਸ਼ਨਾਂ ਬਣੀਆਂ ਹੋਈਆਂ ਹੈ O I ਦੇ ਵਿੱਚ, ਠੀਕ ਹੈ, O I change ਨਹੀਂ ਟੋਟਲ। ਤੇ ਇਸ ਨੂੰ ਤੁਸੀਂ ਜਦੋਂ ਮਾਰਕੀਟ ਓਪਨ ਹੁੰਦੀ ਆ ਪੰਜ ਸੱਤ ਮਿੰਟ ਬਾਅਦ ਅਪਡੇਟ ਕਰਕੇ ਵੀ ਦੇਖ ਸਕਦੇ ਜੋ, ਉਦੋਂ ਲੇਟੈਸਟ ਆ ਜਾਂਦੀਆਂ, ਪਹਿਲਾਂ ਵੀ ਦੇਖ ਸਕਦੇ ਜੋ। ਹੁਣ ਦੇਖੋ ਕਿ ਸਭ ਤੋਂ ਜ਼ਿਆਦਾ ਦੇਖ ਕੇ ਆਪਾਂ, ਮੈਂ ਕੋਈ ਵੀ ਸਪੋਰਟ ਰਜਿਸਟੈਂਸ ਇਹਦੇ ਨਾਲ ਨਹੀਂ ਲਗਾਉਣਾ, ਠੀਕ ਹੈ, ਮੈਂ ਸਿਰਫ ਤੁਹਾਨੂੰ ਇੱਕ ਮੰਨ ਲਓ ਕਿ ਜਾਣਕਾਰੀ ਦੇਣੀ ਜਿਹੜੀ ਤੁਹਾਡੇ ਬਹੁਤ ਕੰਮ ਆਊਗੀ ਅੱਗੇ ਚੱਲ ਕੇ, ਤੇ ਜਿਹਦੇ ਨਾਲ ਤੁਸੀਂ ਬਹੁਤ ਪਹਿਲਾਂ ਲਾਸ ਕੀਤੇ ਹੋਣਗੇ ਤੇ ਅੱਗੇ ਤੁਹਾਡੇ ਬੰਦ ਹੋ ਜਾਣਗੇ। ਹੁਣ ਦੇਖੋਗੇ ਆਪਾਂ ਸਭ ਤੋਂ ਜ਼ਿਆਦਾ ਦੇਖਣੇ ਆ, ਜਿਵੇਂ ਮੰਨ ਲਓ ਕਿ ਇੱਥੇ ਪੱਚੀ ਹਜ਼ਾਰ ਚਾਰ ਸੌ ਤੇ ਦੋ ਦੋ ਲੱਖ ਤੇ ਪੰਜ ਹਜ਼ਾਰ ਦੋ ਸੌ ਅਠਾਹਠ ਹੈ, ਠੀਕ ਹੈ। ਬਾਕੀ ਸਾਰਿਆਂ ਤੇ ਉਦੋਂ ਘੱਟ ਆ। ਆਪਾਂ ਹੁਣ ਦੇ ਹਿਸਾਬ ਨਾਲ ਚੱਲ ਸਕਦੇ ਹਾਂ, ਜਦੋਂ ਮਾਰਕੀਟ ਓਪਨ ਹੁੰਦੀ ਉਦੋਂ ਚੇਂਜ ਵੀ ਹੋ ਸਕਦੇ ਆ, ਪਰ ਉਹੀ ਪਹਿਲੇ ਅੱਧੇ ਘੰਟੇ ਦੇ ਵਿੱਚ ਵਿੱਚ ਤੁਸੀਂ ਦੇਖ ਸਕਦੇ ਜੋ, ਬਾਅਦ 'ਚ ਦੇਖਣ ਦੀ ਲੋੜ ਨਹੀਂ। ਜਿੱਥੇ ਸਭ ਤੋਂ ਜ਼ਿਆਦਾ ਹੁੰਦੇ, ਜਿਵੇਂ ਮੰਨ ਲਓ ਕਿ ਪੱਚੀ ਹਜ਼ਾਰ ਚਾਰ ਸੌ ਤੇ ਸਭ ਤੋਂ ਜ਼ਿਆਦਾ ਆ ਕਾਲ ਸਾਈਡ, ਆਪਾਂ ਮੰਨ ਲਿਆ ਕਿ ਪੱਚੀ ਹਜ਼ਾਰ ਚਾਰ ਸੌ ਉੱਤੇ ਨਹੀਂ ਜਾਵੇਗੀ, ਜਾਣ ਨੂੰ ਜਾ ਸਕਦੀ ਹੈ, ਪਰ ਆਪਾਂ ਇੱਕ ਆਬਜ਼ਰਵੇਸ਼ਨ ਦੇ ਤੌਰ ਤੇ ਮੰਨਣਾ ਹੈ ਕਿ ਇਸ ਤੋਂ ਉੱਤੇ ਨਹੀਂ ਜਾਵੇਗੀ, ਠੀਕ ਹੈ ਜੀ। ਤੇ ਇੱਧਰ ਆਪਾਂ ਪੁੱਟ ਸਾਈਡ ਦੇਖੀਏ ਜੇ ਤਾਂ ਹੁਣ ਸਭ ਤੋਂ ਜ਼ਿਆਦਾ ਪੱਚੀ ਹਜ਼ਾਰ ਤਿੰਨ ਸੌ ਤੇ ਹੈ, ਠੀਕ ਹੈ। ਹੋ ਸਕਦਾ ਹੈ ਕਿ ਮਾਰਕੀਟ ਗੈਪ ਅਪ ਜਾਂ ਗੈਪ ਡਾਊਨ ਖੁੱਲੇ ਤੇ ਬਦਲ ਜਾਣ, ਇਸ ਕਰਕੇ ਮੈਂ ਕਹਿ ਰਿਹਾ ਕਿ ਦਸ ਪੰਦਰਾਂ ਮਿੰਟ ਪਹਿਲਾਂ ਕੈਂਡਲ ਉੱਥੇ ਕਲੋਜ਼ ਹੋਣ ਦੋ, ਉਸ ਤੋਂ ਬਾਅਦ ਤੁਸੀਂ ਵੇਖਿਓ। ਪਰ ਆਪਾਂ ਅੱਜ ਹੁਣ ਤਾਂ ਮਾਰਕੀਟ ਬੰਦ ਹੈ, ਤਾਂ ਕਰਕੇ ਮੈਂ ਸਮਝਾ ਰਿਹਾ, ਠੀਕ ਹੈ। ਜਾਂ ਫਿਰ ਉਸ ਤੋਂ ਜ਼ਿਆਦਾ, ਉਸ ਤੋਂ ਬਾਅਦ ਆ ਪੱਚੀ ਹਜ਼ਾਰ ਤੇ ਸਭ ਤੋਂ ਜ਼ਿਆਦਾ ਹੈ। ਸਭ ਤੋਂ ਜ਼ਿਆਦਾ ਦਾ ਮਤਲਬ ਇਹ ਨਹੀਂ ਕਿ ਇੱਧਰ ਨਾਲੋਂ ਜ਼ਿਆਦਾ, ਮਤਲਬ ਕਿ ਇਸ ਬੰਨੇ ਸਭ ਤੋਂ ਜ਼ਿਆਦਾ ਕਿੱਥੇ ਹੈ ਤੇ ਇਸ ਬੰਨੇ ਸਭ ਤੋਂ ਜ਼ਿਆਦਾ ਕਿੱਥੇ ਹੈ, ਠੀਕ ਹੈ, ਠੀਕ ਹੈ। ਇੱਥੇ ਹੁਣ ਆਪਾਂ ਇਹ ਦੇਖਣਾ ਕਿ ਪੱਚੀ ਹਜ਼ਾਰ ਚਾਰ ਸੌ ਜਦੋਂ ਵੀ ਆਪਾਂ ਟ੍ਰੇਡ ਕਰਨੀ ਹੈ, ਸਪੋਜ਼ ਕਰੋ ਕਿ ਆਪਣਾ ਕਾਲ ਸਾਈਡ ਦਾ ਸੈਟਅਪ ਬਣਿਆ ਜਾਂ ਆਪਣਾ ਪੁੱਟ ਸਾਈਡ ਦਾ ਸੈਟਅਪ ਬਣਿਆ, ਮੰਨ ਲਓ ਕਿ ਆਪਣਾ ਕਾਲ ਸਾਈਡ ਦਾ ਸੈਟਅਪ ਬਣਿਆ, ਤੇ ਆਪਾਂ ਇਹ ਕੋਸ਼ਿਸ਼ ਕਰਨੀ ਹੈ ਕਿ ਪੱਚੀ ਹਜ਼ਾਰ ਤੋਂ ਚਾਰ ਸੌ ਤੋਂ ਉੱਤੇ ਵਾਲਾ ਕੋਈ ਵੀ ਸਟ੍ਰਾਈਕ ਪ੍ਰਾਈਸ ਆਪਾਂ ਬਾਏ ਨਹੀਂ ਕਰਨਾ ਕਾਲ ਸਾਈਡ ਲਈ, ਠੀਕ ਹੈ ਜੀ। ਇਹ ਜਿਵੇਂ ਮੰਨ ਲਓ ਕਿ ਆਪਾਂ ਮੰਨ ਲਓ ਕਿ ਮਾਰਕੀਟ ਪੱਚੀ ਹਜ਼ਾਰ ਤਿੰਨ ਸੌ ਤੇ ਹੈ ਤੇ ਆਪਾਂ ਉੱਥੇ ਤਾਂ ਨਾਰਮਲੀ ਆਪਾਂ ਪੱਚੀ ਹਜ਼ਾਰ ਤਿੰਨ ਸੌ ਦਾ ਹੀ ਬਾਏ ਕਰਾਂਗੇ, ਐਟ the money ਹੀ ਆਪਾਂ ਬਾਏ ਕਰਨਾ ਹੁੰਦਾ। ਪਰ ਜੇ ਤੁਸੀਂ ਆਊਟ ਆਫ the money ਵੀ ਕਰਨਾ ਹੈ ਤੇ ਪੱਚੀ ਹਜ਼ਾਰ ਤਿੰਨ ਸੌ ਪੰਜਾਹ ਕਰ ਲਓ, ਪੱਚੀ ਹਜ਼ਾਰ ਚਾਰ ਸੌ ਕਰ ਲਓ, ਠੀਕ ਹੈ। ਜੇ ਮੂਵਮੈਂਟ ਆਵੇਗਾ ਤਾਂ ਉਹਦੇ ਵਿੱਚ ਵੀ ਪ੍ਰੋਫਿਟ ਹੋ ਜਾਵੇਗਾ, ਪਰ ਕਦੇ ਵੀ ਤੁਸੀਂ ਇਸ ਤੋਂ ਬਾਹਰ ਵਾਲਾ ਪੱਚੀ ਹਜ਼ਾਰ ਚਾਰ ਸੌ ਪੰਜਾਹ ਨਹੀਂ ਕਰਨਾ, ਪੱਚੀ ਹਜ਼ਾਰ ਪੰਜ ਸੌ ਨਹੀਂ ਕਰਨਾ, ਠੀਕ ਹੈ। ਕਿਉਂ ਨਹੀਂ ਕਰਨਾ? ਕਿਉਂਕਿ ਜੇ ਆਪਾਂ ਇਸ ਨੂੰ ਦੇਖ ਰਹੇ ਹਾਂ ਆਪਸ਼ਨ ਚੇਨ ਡੇਟਾ ਨੂੰ, ਤੇ ਆਪਾਂ ਇਹ ਮੰਨ ਰਹੇ ਹਾਂ ਕਿ ਇਸ ਤੋਂ ਬਾਹਰ ਮਾਰਕੀਟ ਨਹੀਂ ਜਾਵੇਗੀ। ਬਾਹਰ ਵਾਲੇ ਜਿੰਨੇ ਵੀ ਜਿੱਥੇ ਜ਼ਿਆਦਾ ਹੁੰਦੇ ਆ ਨਾ, ਇਹ ਮੰਨ ਲਓ ਕਿ ਜਿੱਥੇ ਜ਼ਿਆਦਾ ਕਾਲ ਪੋਜੀਸ਼ਨਾਂ, ਕਾਲ ਸਾਈਡ ਤੇ ਪੁੱਟ ਸਾਈਡ ਪੋਜੀਸ਼ਨਾਂ ਬਣੀਆਂ ਹੁੰਦੀਆਂ, ਜਿਹੜੇ ਬਾਹਰ ਵਾਲੇ ਇਸ ਤੋਂ ਸਟ੍ਰਾਈਕ ਪ੍ਰਾਈਸ ਹੁੰਦੇ ਉੱਥੇ ਹੋਰ ਜ਼ਿਆਦਾ ਅਗਰੈਸਿਵ ਹੁੰਦੇ ਆ ਤੇ ਉੱਥੇ ਪ੍ਰੀਮੀਅਮ ਜ਼ਿਆਦਾ ਡੀਕੇ ਹੁੰਦਾ ਹੈ, ਜਿਹਦੇ ਵਿੱਚ ਕੀ ਹੁੰਦਾ ਹੈ ਕਿ ਆਪਣੀ ਜਿਹੜੀ ਟ੍ਰੇਡ ਸਹੀ ਹੋਣ ਤੇ ਵੀ ਆਪਾਂ ਨੂੰ ਪ੍ਰੋਫਿਟ ਨਹੀਂ ਮਿਲਦਾ, ਜੇ ਮਿਲਦਾ ਵੀ ਤੇ ਓਨਾ ਪ੍ਰੋਫਿਟ ਨਹੀਂ ਮਿਲਦਾ। ਇਹ ਚੀਜ਼ ਹਮੇਸ਼ਾ ਤੁਸੀਂ ਧਿਆਨ ਰੱਖਣੀ ਆ। ਪਹਿਲੀ ਗੱਲ ਤਾਂ ਹਮੇਸ਼ਾ ਆਪਾਂ ਚਲੋ ਐਟ the money he bye ਕਰਦੇ ਹਾਂ, ਫਿਰ ਵੀ ਜੇ ਆਊਟ ਆਫ the money ਕਿਸੇ ਦਿਨ ਆਪਾਂ ਨੂੰ ਲੈਣਾ ਪਏ, ਜਿਵੇਂ ਆਪਾਂ ਪਿਛਲੇ ਦਿਨ ਪਿਛਲੇ ਇੱਕ ਦੋ ਹਫ਼ਤੇ ਪਹਿਲਾਂ ਆਪਾਂ ਲਿਆ ਵੀ ਸੀ ਤੇ ਉਹਦੇ ਵਿੱਚ ਆਪਾਂ ਨੂੰ ਤਿੰਨ ਗੁਣਾ ਪ੍ਰੋਫਿਟ ਵੀ ਵੇਖਣ ਨੂੰ ਮਿਲਿਆ ਸੀ। ਪਰ ਇਹ ਚੀਜ਼ ਹਮੇਸ਼ਾ ਤੁਸੀਂ ਦੇਖਿਆ ਕਰੋ ਕਿ ਇਹ ਸਭ ਤੋਂ ਜ਼ਿਆਦਾ ਜਿੱਥੇ ਆ ਉਸ ਤੋਂ ਬਾਹਰ ਆਪਾਂ ਨਾ ਜਾਈਏ, ਪੱਚੀ ਹਜ਼ਾਰ ਚਾਰ ਸੌ ਤੋਂ ਉੱਤੇ ਵਾਲਾ ਆਪਾਂ ਕਾਲ ਬਾਏ ਕਰਨ ਦੀ ਕੋਸ਼ਿਸ਼ ਨਾ ਕਰੀਏ। ਤੇ ਜੇ ਮੰਨ ਲਓ ਕਿ ਪੱਚੀ ਹਜ਼ਾਰ ਤਿੰਨ ਸੌ ਤੋਂ ਥੱਲੇ ਤਿੰਨ ਸੌ ਤੇ ਬਹੁਤ ਜ਼ਿਆਦਾ ਹੈ ਤੇ ਉਸ ਤੋਂ ਥੱਲੇ ਵਾਲਾ ਪੁੱਟ ਬਾਏ ਕਰਨ ਦੀ ਆਪਾਂ ਕੋਸ਼ਿਸ਼ ਨਾ ਕਰੀਏ। ਮਤਲਬ ਕਿ ਆਪਾਂ ਜੋ ਵੀ ਟ੍ਰੇਡ ਪਲਾਨ ਕਰਨੀ ਹੈ ਕਾਲ ਸਾਈਡ ਦੀ ਜਾਂ ਪੁੱਟ ਸਾਈਡ ਦੀ, ਇਹਦੇ ਵਿੱਚ ਵਿੱਚ ਸਟ੍ਰਾਈਕ ਪ੍ਰਾਈਸ ਨੂੰ ਆਪਾਂ ਬਾਏ ਕਰਨ ਦੀ ਕੋਸ਼ਿਸ਼ ਕਰੀਏ। ਜਿਵੇਂ ਮੰਨ ਲਓ ਕਿ ਆਪਾਂ ਐਗਜ਼ਾਮਪਲ ਦੇ ਤੌਰ ਤੇ ਮੰਨ ਲੈਂਦੇ ਹਾਂ ਕਿ ਪੱਚੀ ਹਜ਼ਾਰ ਤੇ ਸਭ ਤੋਂ ਜ਼ਿਆਦਾ ਪੁੱਟ ਰਾਈਟਰ ਹੈ ਤੇ ਆਪਾਂ ਚੌਵੀ ਹਜ਼ਾਰ ਨੌ ਸੌ ਪੰਜਾਹ ਦਾ ਬਾਏ ਨਾ ਕਰੀਏ ਐਗਜ਼ਾਮਪਲ ਦੇ ਤੌਰ ਤੇ, ਠੀਕ ਹੈ। ਇਹ ਚੀਜ਼ ਨੂੰ ਆਪਾਂ ਸਮਝਣਾ ਹੈ, ਇਹਦੇ ਵਿੱਚ ਵਿੱਚ ਵਾਲੇ ਬਾਏ ਕਰਨੇ ਤੇ ਫਿਰ ਹੀ ਉਹ ਜੋ ਮੈਂ ਤੁਹਾਨੂੰ ਇੱਥੇ ਦੱਸਣ ਜਾ ਰਿਹਾ ਉਹ ਚੀਜ਼ ਵਰਕ ਕਰੇਗੀ। ਕਿਉਂਕਿ ਜਿਹੜੇ ਇਸ ਤੋਂ ਬਾਹਰ ਵਾਲੇ ਸਟ੍ਰਾਈਕ ਪ੍ਰਾਈਸ ਆ ਉਹਦੇ ਵਿੱਚ ਮੰਨ ਲਓ ਕਿ ਇੱਥੇ ਮਾਰਕੀਟ ਦੇ ਵਿੱਚ ਲੋ ਬ੍ਰੇਕ ਹੋਇਆ ਵੀ ਹੈ ਤੇ ਉੱਥੇ ਪਹਿਲੋਂ ਕਾਫੀ ਟਾਈਮ ਲੋ ਬ੍ਰੇਕ ਹੋ ਜਾਵੇਗਾ।
ਠੀਕ ਹੈ। ਹੁਣ ਮੈਂ ਤੁਹਾਨੂੰ ਕੀ ਗੱਲ ਸਮਝਾਉਣੀ ਸੀ ਕਿ ਜਦੋਂ ਵੀ ਮਾਰਕੀਟ ਸਪੋਰਟ ਕੋਲ ਆਉਂਦੀ ਆ, ਜਿਵੇਂ ਦੇਖੋ ਕਿ ਇੱਥੇ ਸਪੋਰਟ ਕੋਲ ਆਈ ਤੇ ਆਪਾਂ ਜਿਵੇਂ ਥ੍ਰੀ ਕੈਂਡਲਸਟਿਕ ਰੂਲ ਦੇਖਦੇ ਹਾਂ, ਜਾਂ ਫਿਰ ਤੁਸੀਂ ਕੈਂਡਲਸਟਿਕ ਵੀ ਕੋਈ ਦੇਖ ਸਕਦੇ ਜੋ ਟ੍ਰੇਡ ਕਰਨ ਵਾਸਤੇ, ਜਾਂ ਫਿਰ ਮਾਰਕੀਟ ਇਸ ਤਰ੍ਹਾਂ ਕੰਸੋਲੀਡੇਟ ਕਰਕੇ ਬਾਅਦ ਚ ਬ੍ਰੇਕਆਊਟ ਵੀ ਕਰਦੀ ਹੈ, ਪਰ ਆਪਾਂ ਬਿਲਕੁਲ ਬਾਟਮ ਤੇ ਟ੍ਰੇਡ ਕਰਨੀ ਹੈ, ਉਹਦੇ ਵਾਸਤੇ ਮੈਂ ਤੁਹਾਨੂੰ ਤਰੀਕਾ ਦੱਸ ਰਿਹਾ। ਇੱਥੇ ਦੇਖੋ ਕਿ ਆਪਣਾ ਟ੍ਰੈਂਡ ਡਾਊਨ ਚੱਲ ਰਿਹਾ ਸੀ। ਇੱਥੇ ਦੇਖੋ ਕਿ ਪੰਜ ਮਿੰਟ ਦਾ ਨੈਕਸਟ ਕੈਂਡਲ ਇਹਦੇ ਉੱਤੇ ਕਲੋਜ਼ ਹੋਇਆ। ਧਿਆਨ ਨਾਲ ਤੁਸੀਂ ਦੇਖ ਲਿਓ, ਆਪਦੇ ਚਾਰਟ ਤੇ ਵੀ ਦੇਖ ਸਕਦੇ ਜੋ। ਇਹ ਆਪਣਾ ਗਿਆਰਾਂ ਵੱਜ ਕੇ ਪਚਵੰਜਾ ਮਿੰਟ ਤੇ ਕੈਂਡਲ ਕਲੋਜ਼ ਹੋ ਗਿਆ ਸੀ ਇਸ ਕੈਂਡਲ ਦੇ ਉੱਤੇ, ਤੇ ਇਹਦਾ ਇਸਨੇ ਲੋ ਬ੍ਰੇਕ ਨਹੀਂ ਕੀਤਾ ਸੀ। ਤੇ ਆਪਣਾ ਸਟਾਪ ਲਾਸ ਇਹਦੇ ਹਿਸਾਬ ਨਾਲ ਪਹਿਲਾਂ ਗੱਲ ਕਰ ਰਿਹਾ ਮੈਂ, ਇਹ ਨਿਫਟੀ ਦੇ ਚਾਰਟ ਦੇ ਹਿਸਾਬ ਨਾਲ ਸਟਾਪ ਲਾਸ ਆਪਣਾ ਇਸ ਕੈਂਡਲ ਦੇ ਥੱਲੇ ਬਣਦਾ ਸੀ। ਲੌਜੀਕਲੀ ਇਹਦਾ ਜਿਹੜਾ ਲੋ ਸੀ ਉਹ ਬਣਦਾ ਸੀ, ਠੀਕ ਹੈ। ਗਿਆਰਾਂ ਵੱਜ ਕੇ ਪੰਜਾਹ ਮਿੰਟ ਵਾਲਾ ਜੋ ਕੈਂਡਲ, ਇਹਦੇ ਥੱਲੇ ਆਪਣਾ ਸਟਾਪ ਲਾਸ ਬਣਦਾ ਸੀ। ਹੁਣ ਆਪਾਂ ਪ੍ਰੀਮੀਅਮ ਦੀ ਗੱਲ ਕਰਦੇ ਹਾਂ। ਇੱਥੇ ਪ੍ਰੀਮੀਅਮ ਆਪਾਂ ਕਿਹੜਾ ਬਾਏ ਕਰਾਂਗੇ? ਪੱਚੀ ਹਜ਼ਾਰ ਤਿੰਨ ਸੌ ਦਾ। ਚੱਲਾਂਗੇ ਆਪਾਂ ਪ੍ਰੀਮੀਅਮ ਤੇ, ਠੀਕ ਹੈ। ਤੇ ਇਹ ਆਪਾਂ ਇੱਥੇ ਲਗਾ ਲਿਆ। ਇਹ ਦੇਖੋ, ਇਹ ਆਪਣਾ ਗਿਆਰਾਂ ਵੱਜ ਕੇ ਪੰਜਾਹ ਮਿੰਟ ਵਾਲਾ ਕੈਂਡਲ, ਧਿਆਨ ਨਾਲ ਤੁਸੀਂ ਦੇਖ ਲਿਓ। ਥੱਲੇ ਟਾਈਮ ਵੀ ਇੱਥੇ ਆ ਰਿਹਾ ਹੋਵੇਗਾ, ਥੱਲੇ ਦੇਖ ਸਕਦੇ ਹੋ ਤੁਸੀਂ, ਉੱਥੇ ਟਾਈਮ ਵੀ ਆ ਰਿਹਾ ਹੈ, ਉੱਨੀ ਸਤੰਬਰ ਗਿਆਰਾਂ ਵੱਜ ਕੇ ਪੰਜਾਹ ਮਿੰਟ, ਠੀਕ ਹੈ। ਇਹਦਾ ਲੋ ਕਿੰਨੇ ਤੇ ਬਣਿਆ? ਉੱਤੇ ਲੋ ਚੈੱਕ ਕਰ ਲਿਓ, ਇੱਥੇ ਇਸ ਜਗ੍ਹਾ ਤੇ ਲੋ ਆਉਂਦੇ ਹੁੰਦੇ ਆ, ਠੀਕ ਹੈ। ਇੱਥੇ ਮੈਂ ਕਰੂੰਗਾ ਜਦੋਂ ਲੋ ਚੈੱਕ ਕਰ ਸਕਦੇ ਹੋ, ਬਿਆਸੀ ਪੁਆਇੰਟ ਛਿਆਸਠ ਤੇ ਇਹਦਾ ਲੋ ਸੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਫਿਰ ਦੁਬਾਰਾ ਨਿਫਟੀ ਚੱਲਦੇ ਹਾਂ। ਹੁਣ ਦੇਖੋ ਗਿਆਰਾਂ ਵੱਜ ਕੇ ਪੰਜਾਹ ਮਿੰਟ ਤੇ ਬਣਿਆ ਤੇ ਉਸ ਤੋਂ ਬਾਅਦ ਆ ਜਿਹੜਾ ਆ ਨੈਕਸਟ ਕੈਂਡਲ ਹੈ ਤਾਂ ਇੱਥੇ ਉੱਤੇ ਕਲੋਜ਼ ਹੋ ਗਿਆ ਤੇ ਇੱਥੇ ਆਪਣਾ ਸੈਟਅਪ ਬਣ ਗਿਆ। ਆਪਾਂ ਇੱਥੇ ਟ੍ਰੇਡ ਪਲਾਨ ਕਰ ਲੈਣੀ ਆ, ਠੀਕ ਹੈ। ਆਪਾਂ ਕਾਲ ਸਾਈਡ ਦੀ ਟ੍ਰੇਡ ਪਲਾਨ ਕਰ ਲਈ। ਇਹ ਆਪਣਾ ਪਹਿਲਾ ਤਰੀਕਾ ਆ, ਕਿਉਂਕਿ ਆਪਾਂ ਇਹੀ ਦੇਖਦੇ ਆ ਨਾ ਕਿ ਸਪੋਰਟ ਤੇ ਆ ਕੇ ਕੋਈ ਕੈਂਡਲਸਟਿਕ ਬਣੇ ਜਾਂ ਫਿਰ ਆਪਣਾ three candlestick rule price action ਬਣੇ ਤੇ ਆਪਾਂ ਟ੍ਰੇਡ ਕਰਾਂਗੇ। ਆਪਾਂ ਟ੍ਰੇਡ ਇੱਥੇ ਪਲਾਨ ਕਰ ਲਈ, ਸਟਾਪ ਲਾਸ ਇਹਦੇ ਥੱਲੇ ਲਗਾਤਾ, ਮਤਲਬ ਕਿ ਪ੍ਰੀਮੀਅਮ ਦੇ ਵਿੱਚ ਜੋ ਲੋ ਹੋਵੇਗਾ ਉਹਦੇ ਥੱਲੇ ਆਪਾਂ ਸਟਾਪ ਲਾਸ ਲਗਾਵਾਂਗੇ, ਐਸ ਲੋ ਦੇ ਥੱਲੇ, ਠੀਕ ਹੈ। ਆਪਣਾ ਸਟਾਪ ਲਾਸ ਬਣੇਗਾ ਬਿਆਸੀ ਦਾ। ਐਂਟਰੀ ਆਪਣੀ ਕਿੱਥੇ ਬਣੀ? ਐਗਜ਼ਾਮਪਲ ਦੇ ਤੌਰ ਤੇ ਮੈਂ ਕਹਿ ਰਿਹਾ, ਜਦੋਂ ਇਹ ਕਲੋਜ਼ ਹੋਇਆ, ਕਲੋਜ਼ ਇਹ ਹੋਇਆ ਸੀ ਲਗਭਗ ਇਕਾਨਵੇਂ ਤੇ, ਠੀਕ ਹੈ। ਚਲੋ ਬਾਨਵੇਂ ਤੇ ਆਪਣੀ ਐਂਟਰੀ ਮੰਨ ਲਓ ਤੇ ਬਿਆਸੀ ਤੇ ਆਪਣਾ ਸਟਾਪ ਲਾਸ ਬਣਿਆ। ਉਸ ਤੋਂ ਬਾਅਦ ਦੇਖੋ ਕਿ ਇੱਧਰ ਮਾਰਕੀਟ ਨੇ ਜਦੋਂ ਆਹ ਕੈਂਡਲ ਬਣਿਆ ਸੀ ਆਪਣਾ ਬਾਰਾਂ ਵੱਜ ਕੇ ਪੰਜ ਮਿੰਟ ਤੇ, ਇਹਦਾ ਪਹਿਲੇ ਕੈਂਡਲ ਦਾ ਲੋ ਬ੍ਰੇਕ ਕਰ ਦਿੱਤਾ ਸੀ, ਪਰ ਪ੍ਰੀਮੀਅਮ ਦੇ ਵਿੱਚ ਉਹ ਲੋ ਤੁਹਾਡਾ ਬ੍ਰੇਕ ਨਹੀਂ ਹੋਇਆ। ਧਿਆਨ ਨਾਲ ਦੇਖੋ, ਇਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ। ਇਹਦੇ ਵਿੱਚ ਦੇਖੋ ਕਿ ਲੋ ਬ੍ਰੇਕ ਨਹੀਂ ਹੋਇਆ, ਮਤਲਬ ਕਿ ਇਹ ਸਭ ਤੋਂ ਵੱਡਾ ਸਾਈਨ ਹੈ ਕਿ ਤੁਹਾਡੀ ਜਿਹੜੀ ਟ੍ਰੇਡ ਆ ਉਹ ਨਿੰਨਿਆਨਵੇਂ ਪਰਸੈਂਟ ਪਾਸ ਹੋਣ ਦੇ ਚਾਂਸ ਆ ਜੇ ਇਹ ਚੀਜ਼ ਹੋ ਰਹੀ ਹੈ। ਤੇ ਹੁਣ ਇਹਦੇ ਵਿੱਚ ਦੇਖੋ ਕਿ ਇੱਕ ਚੀਜ਼ ਹੋਰ ਆਪਾਂ ਨੂੰ ਕੀ ਸਿੱਖਣ ਨੂੰ ਮਿਲੀ ਕਿੰਨੀ ਵਧੀਆ, ਕਿ ਜਦੋਂ ਇਹਦੇ ਇਹਦੇ ਕੋਲ ਆ ਕੇ ਪੋਜ਼ਿਟਿਵ ਪ੍ਰਾਈਸ ਐਕਸ਼ਨ ਬਣਿਆ, ਠੀਕ ਹੈ, ਤੁਸੀਂ ਐਕਸ਼ਨ ਨਹੀਂ ਵੀ ਲੈਣੇ, ਟ੍ਰੇਡ ਨਹੀਂ ਵੀ ਲੈਣੇ, ਉਸ ਤੋਂ ਬਾਅਦ ਆ ਵੇਟ ਕਰੋ, ਧਿਆਨ ਨਾਲ ਪ੍ਰੀਮੀਅਮ ਦਾ ਚਾਰਟ ਦੇਖਦੇ ਰਹੋ। ਜੇ ਇਹਦੇ ਵਿੱਚ ਮਾਰਕੀਟ ਲੋ ਬ੍ਰੇਕ ਕਰ ਰਹੀ ਹੈ ਪਰ ਪ੍ਰੀਮੀਅਮ ਦੇ ਵਿੱਚ ਨੈਕਸਟ ਕੈਂਡਲ ਲੋ ਬ੍ਰੇਕ ਨਹੀਂ ਕਰ ਪਾ ਰਹੇ, ਤਾਂ ਉੱਥੇ ਤੁਸੀਂ ਐਂਟਰੀ ਫਿਰ ਤੋਂ ਬਣਾ ਸਕਦੇ ਜੋ ਸਟਾਪ ਲਾਸ ਥੱਲੇ ਲਗਾ ਕੇ। ਮਤਲਬ ਕਿ ਇਹਦਾ ਮਤਲਬ ਇਹ ਆ ਕਿ ਪ੍ਰੀਮੀਅਮ ਨੂੰ ਕੋਈ ਬਾਏ ਕਰ ਰਿਹਾ ਹੈ ਇੱਥੋਂ ਤੇ ਮਾਰਕੀਟ ਉੱਤੇ ਜਾ ਸਕਦੀ ਹੈ, ਮਤਲਬ ਪ੍ਰੀਮੀਅਮ ਜਿਹੜਾ ਹੈ ਉਹ ਬਾਏ ਹੋ ਰਿਹਾ ਹੈ। ਨਿਫਟੀ ਚਾਹੇ ਨਵਾਂ ਲੋ ਬਣਾ ਰਹੀ ਹੈ ਪਰ ਪ੍ਰੀਮੀਅਮ ਨਵਾਂ ਲੋ ਨਹੀਂ ਬਣਾ ਰਿਹਾ। ਦੇਖ ਸਕਦੇ ਹੋ, ਕਲੀਅਰ ਕੱਟ ਤੁਹਾਨੂੰ ਦਿਖ ਰਿਹਾ, ਇੱਥੇ ਨਵਾਂ ਲੋ ਬਣਿਆ ਪਰ ਪ੍ਰੀਮੀਅਮ ਦੇ ਵਿੱਚ ਉਹ ਲੋ ਬ੍ਰੇਕ ਨਹੀਂ ਹੋਇਆ। ਹੁਣ ਇਹਦੇ ਵਿੱਚ ਇਹ ਹੋ ਸਕਦਾ ਹੈ ਕਿ ਜਿਹੜੇ ਆਊਟ ਆਫ the money ਆਪਾਂ ਗੱਲ ਕਰ ਰਹੇ ਹਾਂ, ਜਿਵੇਂ ਮੈਂ ਤੁਹਾਨੂੰ ਇਸੇ ਕਰਕੇ ਆਪਸ਼ਨ ਚੇਨ ਪਹਿਲਾਂ ਵਿਖਾਈ ਸੀ, ਉਹਨਾਂ ਦੇ ਵਿੱਚ ਲੋ ਬ੍ਰੇਕ ਹੋਇਆ ਹੋਏ, ਪਰ ਜਿਹੜਾ ਆਪਣਾ ਐਟ the money ਸੀ ਉਹਦੇ ਵਿੱਚ ਲੋ ਬ੍ਰੇਕ ਨਹੀਂ ਹੋਇਆ, ਠੀਕ ਹੈ।
ਹੁਣ ਇਹਦੇ ਵਿੱਚ ਐਕਸ਼ਨ ਲੈਣ ਦਾ ਸਿੰਪਲ ਇਹ ਤਰੀਕਾ ਸੀ, ਪਹਿਲੀ ਵਾਰੀ ਮੰਨ ਲਓ ਕਿ ਆਪਾਂ ਇੱਥੇ ਟ੍ਰੇਡ ਨਹੀਂ ਕਰ ਪਾਏ, ਜਦੋਂ ਆਹ ਗ੍ਰੀਨ ਕੈਂਡਲ ਬਣਿਆ ਦੂਜਾ, ਉੱਥੇ ਆਪਾਂ ਟ੍ਰੇਡ ਕਰਦੇ ਤਾਂ ਆਪਾਂ ਸਟਾਪ ਲਾਸ ਹੋਰ ਛੋਟਾ ਕਰ ਸਕਦੇ ਸੀ, ਠੀਕ ਹੈ। ਤੇ ਇਹਦੇ ਹੋਰ ਬੈਕ ਟੈਸਟਿੰਗ ਮੈਂ ਤੁਹਾਨੂੰ ਦਿਖਾ ਦਿੰਦਾ ਆ, ਇਹਦੇ ਵਿੱਚ ਚਾਰਟ ਦੇ ਵਿੱਚ ਦਿਖਾ ਦਿੰਦਾ ਆ। ਬਾਕੀ ਪ੍ਰੀਮੀਅਮ ਦੇ ਵਿੱਚ ਮੈਂ ਨਹੀਂ ਦਿਖਾ ਸਕਦਾ ਕਿਉਂਕਿ ਪ੍ਰੀਮੀਅਮ ਪਿਛਲੇ ਨਹੀਂ ਮਿਲਦੇ, ਪਿਛਲਿਆਂ ਦੇ ਵਿੱਚ ਆਪਾਂ ਬੈਕ ਟੈਸਟ ਨਹੀਂ ਕਰ ਸਕਦੇ। ਜਿਵੇਂ ਮੰਨ ਲਓ ਕਿ ਆਪਾਂ ਇੱਥੋਂ ਪਿੱਛੇ ਜਾਣਾ ਹੋਏ ਤੇ ਸ਼ੋਅ ਹੀ ਨਹੀਂ ਕਰਦੇ ਹੁੰਦੇ, ਉਹ ਤੁਹਾਨੂੰ ਵੀ ਪਤਾ ਹੈ ਕਿਉਂਕਿ ਐਕਸਪਾਇਰ ਹੋ ਜਾਂਦੇ ਆ ਬਾਅਦ ਦੇ ਵਿੱਚ। ਜਿਹੜੇ ਮੰਨ ਲਓ ਕਿ ਅੱਜ ਤੋਂ ਆਪਾਂ ਇੱਕ ਮਹੀਨੇ ਪੁਰਾਣਾ ਕੋਈ ਸੈਟਅਪ ਦੇਖਣਾ ਹੈ ਤੇ ਉਹ ਆਪਾਂ ਪ੍ਰੀਮੀਅਮ ਦੇ ਵਿੱਚ ਨਹੀਂ ਦੇਖ ਸਕਾਂਗੇ, ਇਸ ਕਰਕੇ ਆਪਾਂ ਇਹਦਾ ਫਾਰਵਰਡ ਟੈਸਟ ਜ਼ਰੂਰ ਕਰਨਾ ਹੈ। ਤੇ ਜਦੋਂ ਵੀ ਸਪੋਰਟ ਕੋਲ ਮਾਰਕੀਟ ਆਉਂਦੀ, ਜੇ ਮੰਨ ਲਓ ਕਿ ਆਪਾਂ ਦੇਖਣਾ ਹੈ ਕਿ ਜੇ ਇਹ ਚੀਜ਼ ਹੋ ਰਹੀ ਹੈ ਤੇ ਆਪਾਂ ਬਾਏ ਕਰਨ ਲਈ ਬਹੁਤ ਵਧੀਆ ਸੋਚ ਸਕਦੇ ਹਾਂ। ਦੇਖੋ ਜਿਵੇਂ ਪਿੱਛੇ ਪ੍ਰੀਮੀਅਮ ਨਹੀਂ ਆ ਰਹੇ ਇਸ ਤੋਂ, ਠੀਕ ਹੈ। ਇਸ ਕਰਕੇ ਆਪਾਂ ਚਾਰਟ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਇਹ ਮੈਂ ਲਗਭਗ ਪਿਛਲੇ ਇੱਕ ਮਹੀਨੇ ਦੇ ਵਿੱਚ ਤਿੰਨ ਵਾਰ ਇਹ ਚੀਜ਼ ਨੋਟਿਸ ਕਰ ਚੁੱਕਿਆ, ਤਿੰਨ ਵਾਰੀ ਹੋਈ ਆ ਤੇ ਬਹੁਤ ਮਤਲਬ ਕਿ ਤਕੜਾ ਮੂਵ ਆਪਾਂ ਨੂੰ ਵੇਖਣ ਨੂੰ ਮਿਲਿਆ ਇਹਦੇ ਵਿੱਚ। ਇਹ ਦੇਖੋ ਇੱਥੇ ਮੈਂ ਮਤਲਬ ਕਿ ਇੱਥੇ ਚਲੋ ਆਪਣਾ ਸੈਟਅਪ ਉਹ ਨਹੀਂ ਬਣਿਆ ਸੀ, ਪਰ ਇੱਥੇ ਹੈਮਰ ਕੈਂਡਲ ਬਣ ਗਿਆ ਸੀ ਪਹਿਲਾਂ ਹੀ, ਤੇ ਇੱਥੇ ਵੀ ਮੈਂ ਇਹ ਚੀਜ਼ ਟੈਸਟ ਕੀਤੀ ਸੀ ਟ੍ਰੇਡ ਆਪਾਂ ਬਾਅਦ ਦੇ ਵਿੱਚ ਜਦੋਂ ਆ ਪੋਜ਼ਿਟਿਵ ਬਣਿਆ ਸੀ ਉਦੋਂ ਇੱਥੇ ਵੀ ਆਹ ਲੋ ਬ੍ਰੇਕ ਹੋਇਆ ਸੀ, ਪਰ ਪ੍ਰੀਮੀਅਮ ਦੇ ਵਿੱਚ ਲੋ ਬ੍ਰੇਕ ਨਹੀਂ ਹੋਇਆ ਸੀ। ਇੱਕ ਇਹ ਹੋ ਗਿਆ, ਇੱਕ ਇਸ ਤੋਂ ਪਿੱਛੇ ਮੈਂ ਤੁਹਾਨੂੰ ਹੋਰ ਦਿਖਾਉਣਾ ਜਿੱਥੇ ਕਿ ਐਮ ਪੈਟਰਨ ਬਣਿਆ ਸੀ, ਐਮ ਪੈਟਰਨ ਦਾ ਹਾਈ ਬ੍ਰੇਕ ਹੋ ਗਿਆ ਸੀ, ਪਰ ਪ੍ਰੀਮੀਅਮ ਦੇ ਵਿੱਚ ਜੋ ਆਪਣਾ ਲੋ ਹੁੰਦਾ ਹੈ ਪ੍ਰੀਮੀਅਮ ਦਾ ਉਹ ਬ੍ਰੇਕ ਨਹੀਂ ਹੋਇਆ ਸੀ। ਤੇ ਇਹ ਸਟ੍ਰੈਟਜੀ ਬਹੁਤ ਹੀ ਮਤਲਬ ਕਿ ਸ਼ਾਨਦਾਰ ਆ, ਜਿਹਦੇ ਵਿੱਚ ਕੀ ਆਪਾਂ ਨੂੰ ਇਹ ਪਤਾ ਚੱਲ ਜਾਂਦਾ ਕਿ ਕੋਈ ਨਾ ਕੋਈ ਬਿਗ ਪਲੇਅਰ ਅੱਗਿਓਂ ਬਾਏ ਕਰ ਰਿਹਾ ਪ੍ਰੀਮੀਅਮ ਨੂੰ, ਤਾਂਹੀਓ ਉਹ ਪ੍ਰੀਮੀਅਮ ਡੀਕੇ ਨਹੀਂ ਹੋ ਰਿਹਾ ਤੇ ਉਹਦੇ ਵਿੱਚ ਲੋ ਨਹੀਂ ਬ੍ਰੇਕ ਹੋ ਰਿਹਾ। ਨਿਫਟੀ ਸਿਰਫ ਲੋ ਬ੍ਰੇਕ ਕਰ ਰਹੀ ਹੈ ਕਿ ਟਰੈਪ ਕਰਨ ਵਾਸਤੇ। ਇਹ ਦੇਖੋ ਇੱਥੇ ਆ ਦੇਖੋ ਕਿ ਡਬਲ ਟੌਪ ਪੈਟਰਨ ਬਣਿਆ ਆ, ਜਿਹੜਾ ਕੈਂਡਲ ਸੀ ਇਸਨੇ ਦੇਖੋ ਕਿ ਪੂਰੀ ਤਰ੍ਹਾਂ ਹਾਈ ਬ੍ਰੇਕ ਕੀਤਾ ਤੇ ਕਾਫੀ ਉੱਤੇ ਗਿਆ, ਠੀਕ ਹੈ, ਦੇਖ ਸਕਦੇ ਜੋ। ਪਰ ਪ੍ਰੀਮੀਅਮ ਦੇ ਵਿੱਚ ਇੱਥੇ ਬਿਲਕੁਲ ਵੀ ਜਿਹੜਾ ਪਿਛਲਾ ਲੋ ਬ੍ਰੇਕ ਨਹੀਂ ਹੋਇਆ ਸੀ, ਜਿਹੜਾ ਕਿ ਆਹ ਰੈੱਡ ਆਹ ਰੈੱਡ ਕੈਂਡਲ ਸੀ ਨਾ ਦੋ ਵੱਜ ਕੇ ਦਸ ਮਿੰਟ ਤੇ, ਇਹਦਾ ਜਿਹੜਾ ਲੋ ਸੀ ਪ੍ਰੀਮੀਅਮ ਦੇ ਵਿੱਚ, ਦੇਖੋ ਕਿ ਮੈਂ ਲੋ ਕਿਉਂ ਕਹਿ ਰਿਹਾ, ਪ੍ਰੀਮੀਅਮ ਦੇ ਵਿੱਚ ਲੋ ਹੀ ਹੋਵੇਗਾ, ਚਾਹੇ ਤੁਸੀਂ ਪੁੱਟ ਦੇਖੋ ਚਾਹੇ ਕਾਲ ਦੇਖੋ, ਪ੍ਰੀਮੀਅਮ ਉੱਤੇ ਨੂੰ ਵੱਧਦੇ ਆ ਤੇ ਥੱਲੇ ਨੂੰ ਘਟਦੇ ਆ, ਠੀਕ ਹੈ। ਇਸ ਕਰਕੇ ਉਹ ਗਲਤੀ ਨਾ ਸਮਝ ਜਿਓ ਕਿ ਇੱਥੇ ਹਾਈ ਹੈ ਤੇ ਉੱਥੇ ਲੋ, ਇਹੋ ਜਿਹੀ ਕੋਈ ਚੱਕਰ ਨਹੀਂ, ਪ੍ਰੀਮੀਅਮ 'ਚ ਲੋ ਹੀ ਹੋਵੇਗਾ ਹਰ ਵਾਰੀ, ਚਾਹੇ ਪੁੱਟ ਹੋਵੇ ਚਾਹੇ ਕਾਲ ਹੋਵੇ। ਉੱਥੇ ਜਿਹੜਾ ਆ ਲੋ ਬ੍ਰੇਕ ਨਹੀਂ ਹੋਇਆ ਸੀ, ਧਿਆਨ ਨਾਲ ਜਾ ਕੇ ਦੇਖ ਲਿਓ। ਤੇ ਉਸ ਤੋਂ ਬਾਅਦ ਆ ਮਤਲਬ ਕਿ ਕਿੰਨੇ ਦਿਨ ਟ੍ਰੈਂਡ ਵੀ ਡਾਊਨ ਰਿਹਾ ਸੀ। ਟ੍ਰੈਂਡ ਦੀ ਤਾਂ ਮੈਨੂੰ ਮਤਲਬ ਕਿ ਆਪਾਂ ਇਹ ਨਹੀਂ ਕਹਿ ਸਕਦੇ ਕਾਫੀ ਦਿਨ ਡਾਊਨ ਰਹੇਗਾ ਜਾਂ ਨਹੀਂ ਰਹੇਗਾ, ਪਰ ਇਹ ਜ਼ਰੂਰ ਆ ਕਿ ਉਸ ਤੋਂ ਬਾਅਦ ਪ੍ਰੀਮੀਅਮ ਜਦੋਂ ਇਹ ਨਹੀਂ ਬ੍ਰੇਕ ਹੁੰਦਾ ਤੇ ਇੱਕ ਵਧੀਆ ਟ੍ਰੇਡ ਮਿਲਦੀ ਆ, ਰਿਸਕ ਰਿਵਾਰਡ ਇੱਕ is to ਸੱਤ, ਇੱਕ is to ਅੱਠ, ਇੱਕ is to ਪੰਜ ਤੱਕ ਆਪਾਂ ਨੂੰ ਵੇਖਣ ਨੂੰ ਮਿਲ ਜਾਂਦੇ ਆ। ਤੇ ਇਹੋ ਜਿਹੀ ਟ੍ਰੇਡ ਜੇ ਆਪਾਂ ਨੂੰ ਇੱਕ ਵੀ ਹਫ਼ਤੇ ਦੇ ਵਿੱਚ ਫੜੀ ਜਾਵੇ ਤਾਂ ਆਪਾਂ ਨੂੰ ਬਹੁਤ ਵਧੀਆ ਪ੍ਰੋਫਿਟ ਹੋ ਜਾਂਦਾ। ਬਾਅਦ ਦੇ ਵਿੱਚ ਆਪਾਂ ਮੰਨ ਲਓ ਕਿ ਦੋ ਤਿੰਨ ਸਟਾਪ ਲਾਸ ਵੀ ਹਿੱਟ ਹੁੰਦੇ ਆ ਤਾਂ ਵੀ ਆਪਾਂ ਓਵਰਆਲ ਪ੍ਰੋਫਿਟ ਲੈ ਕੇ ਨਿਕਲਦੇ ਆ। ਇਹ ਚੀਜ਼ ਬਹੁਤ ਮਤਲਬ ਕਿ ਬੈਕ ਟੈਸਟ ਕਰਨਾ, ਇਹੋ ਜਿਹੀਆਂ ਚੀਜ਼ਾਂ ਬਹੁਤ ਸਾਰੀਆਂ ਮਿਲ ਜਾਂਦੀਆਂ ਚਾਰਟ ਦੇ ਵਿੱਚ, ਤੇ ਤੁਸੀਂ ਜ਼ਰੂਰ ਦੇਖਿਆ ਕਰੋ ਕਿ ਮਾਰ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਇੱਥੇ ਇਸ ਨੂੰ ਦੇਖ ਕੇ ਆਪਾਂ ਆਪਣੀ ਪੋਜੀਸ਼ਨ ਐਗਜ਼ਿਟ ਕਰ ਦਿੰਦੇ ਹਾਂ, ਪ੍ਰੀਮੀਅਮ ਨੂੰ ਨਹੀਂ ਦੇਖਦੇ। ਇਸੇ ਕਰਕੇ ਮੈਂ ਕਹਿੰਦਾ ਹੁੰਦਾ ਜਦੋਂ ਵੀ ਮੈਂ ਟ੍ਰੇਡ ਕੋਈ ਦੇਣਾ ਹੈ, ਪ੍ਰੀਮੀਅਮ ਦੇ ਵਿੱਚ ਸਿਸਟਮ ਦੇ ਵਿੱਚ ਸਟਾਪ ਲਾਸ ਲਗਾਓ। ਜੇ ਤੁਹਾਡਾ ਸਿਸਟਮ ਦੇ ਵਿੱਚ ਸਟਾਪ ਲਾਸ ਲੱਗਾ ਹਿੱਟ ਹੋ ਗਿਆ, ਕਿਉਂਕਿ ਉੱਥੇ ਆਪਾਂ ਲੋ ਦੇ ਥੱਲੇ ਲਗਾਵਾਂਗੇ, ਤਾਂ ਮਤਲਬ ਕਿ ਉਹ ਆਪਾਂ ਨੂੰ ਉਸਨੇ ਵੱਡਾ ਲਾਸ ਹੋਣ ਤੋਂ ਬਚਾ ਲਿਆ। ਸਟਾਪ ਲਾਸ ਬਹੁਤ ਜ਼ਰੂਰੀ ਹੈ। ਤੇ ਜੇ ਮੰਨ ਲਓ ਕਿ ਇੱਥੇ ਹਾਈ ਬ੍ਰੇਕ ਹੋ ਗਿਆ ਜਾਂ ਇੱਥੇ ਲੋ ਬ੍ਰੇਕ ਹੋ ਗਿਆ ਆਪਣੇ ਸੈਟਅਪ ਦਾ ਤੇ ਉੱਧਰ ਬ੍ਰੇਕ ਨਹੀਂ ਹੋਇਆ, ਤਾਂ ਆਪਾਂ ਇੱਕ ਵੱਡੇ ਪ੍ਰੋਫਿਟ ਲਈ ਜਾਣ ਦੀ ਤਿਆਰੀ ਕਰ ਸਕਦੇ ਹਾਂ। ਸਟਾਪ ਲਾਸ ਇਸੇ ਕਰਕੇ ਜ਼ਰੂਰੀ ਹੈ। ਸਟਾਪ ਲਾਸ ਆਪਣਾ ਕੈਪੀਟਲ ਪ੍ਰੋਟੈਕਟ ਕਰਦਾ ਹੈ।
ਤੇ ਨਾਲ ਦੀ ਨਾਲ ਆਪਾਂ ਜਿੱਥੇ ਮੰਨ ਲਓ ਕਿ ਆਪਣਾ ਸੈਟਅਪ ਫੇਲ ਹੋਇਆ ਆ, ਆਪਾਂ ਨੂੰ ਉਸੇ ਜਗ੍ਹਾ ਤੇ ਐਗਜ਼ਿਟ ਕਰਾ ਦਿੰਦਾ ਹੈ। ਇਸ ਕਰਕੇ ਸਟਾਪ ਲਾਸ ਜ਼ਰੂਰ ਲਗਾਓ ਤੇ ਇਹਨਾਂ ਚੀਜ਼ਾਂ ਦਾ ਬੈਕ ਟੈਸਟ, ਫਾਰਵਰਡ ਟੈਸਟ ਜ਼ਰੂਰ ਕਰਿਓ ਆਉਣ ਵਾਲੇ ਦਿਨਾਂ ਦੇ ਵਿੱਚ। ਖਾਸ ਕਰਕੇ ਜਦੋਂ ਵੀ ਮਾਰਕੀਟ ਸਪੋਰਟ ਜਾਂ ਰਜਿਸਟੈਂਸ ਦੇ ਕੋਲ ਆਉਂਦੀ ਹੈ ਨਾ, ਉਦੋਂ ਪ੍ਰੀਮੀਅਮ ਓਪਨ ਕਰ ਲਿਆ ਕਰੋ ਤੁਸੀਂ। ਜੇ ਮੰਨ ਲਓ ਕਿ ਰਜਿਸਟੈਂਸ ਕੋਲ ਆਈ ਆ ਤੇ ਪੁੱਟ ਸਾਈਡ ਦਾ ਜੋ ਵੀ ਐਟ the money ਬਣਦਾ ਆ, ਜੇ ਆਪਣੀ ਆਈ ਹੈ ਸਪੋਰਟ ਕੋਲੇ ਤੇ ਕਾਲ ਸਾਈਡ ਦਾ ਜੋ ਵੀ ਐਟ the money ਬਣਦਾ, ਚੈੱਕ ਕਰੋ ਕਿ ਮਾਰਕੀਟ ਨਵਾਂ ਲੋ ਬਣਾ ਰਹੀ ਹੈ ਤੇ ਨਾਲ ਪ੍ਰੀਮੀਅਮ 'ਚ ਵੀ ਨਵਾਂ ਲੋ ਬਣ ਰਿਹਾ ਹੈ ਜਾਂ ਫਿਰ ਨਹੀਂ। ਜੇ ਪ੍ਰੀਮੀਅਮ ਦੇ ਵਿੱਚ ਨਵਾਂ ਲੋ ਨਹੀਂ ਬਣ ਰਿਹਾ ਤੇ ਰਿਵਰਸਬਲ ਆਉਣ ਦੇ ਹਾਈ ਚਾਂਸ ਹੈ ਤੇ ਤੁਸੀਂ ਫੜ ਸਕਦੇ ਜੋ। ਇਹਦੇ ਨਾਲ ਤੁਸੀਂ ਜ਼ੀਰੋ ਹੀਰੋ ਟ੍ਰੇਡ ਵੀ ਫੜ ਸਕਦੇ ਜੋ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਹੋਰ ਇੱਕ ਦੋ ਪ੍ਰੀਮੀਅਮ ਦੀਆਂ ਵੀਡੀਓ ਵੇਖ ਕੇ ਤੁਹਾਨੂੰ ਇੱਕ ਦੋ ਸੈਟਅਪ ਹੋਰ ਦਵਾਂਗਾ, ਕਿਉਂਕਿ ਪ੍ਰੋਬਲਮ ਪ੍ਰੀਮੀਅਮ ਦੇ ਵਿੱਚ ਇਹੀ ਆ ਜਾਂਦੀ ਹੈ ਕਿ ਪਿਛਲੇ ਆਪਾਂ ਚਾਰਟ ਨਹੀਂ ਦੇਖ ਸਕਦੇ। ਨਹੀਂ ਤਾਂ ਬਹੁਤ ਸਾਰੇ ਮਤਲਬ ਕਿ ਮੈਂ ਹੋਰ ਵੀ ਬੈਕ ਟੈਸਟ ਕੀਤੇ ਹੋਏ ਆ ਤੇ ਫਾਰਵਰਡ ਟੈਸਟ ਉਹਨਾਂ ਦੇ ਅਜੇ ਚੱਲ ਰਹੇ ਆ, ਪਰ ਮੇਰੇ ਕੋਲੇ ਹੁਣ ਚਾਰਟ ਹੈ ਨਹੀਂ ਗੇ। ਨਹੀਂ ਤੇ ਉਹਨਾਂ ਦੇ ਮੈਂ ਤੁਹਾਨੂੰ ਦੱਸਾਂਗਾ ਜਿਹੜੇ ਕਿ ਮੰਨ ਲਓ ਕਿ ਆਪਾਂ ਨੂੰ ਇੱਕ ਤਗੜਾ ਪ੍ਰੋਫਿਟ ਦੇ ਕੇ ਜਾਂਦੇ ਆ ਤੇ ਬਹੁਤ ਛੋਟੇ ਸਟਾਪ ਲਾਸ ਤੇ ਪ੍ਰੋਫਿਟ ਦਿੰਦੇ ਆ। ਇਹੋ ਜਿਹੇ ਸੈਟਅਪ ਵੀ ਪ੍ਰੀਮੀਅਮ ਦੇ ਵਿੱਚ ਬਣਦੇ ਆ, ਪਰ ਉਹ ਕੀ ਹੈ ਕਿ ਹੁਣ ਆਪਣੇ ਕੋਲੇ ਪ੍ਰੀਮੀਅਮ ਹੈ ਨਹੀਂ ਗੇ ਪਿਛਲੇ, ਇਸ ਕਰਕੇ ਫੋਰ ਜਦੋਂ ਫਿਊਚਰ ਦੇ ਵਿੱਚ ਹੁਣ ਕਿਤੇ ਵੀ ਉਹ ਸੈਟਅਪ ਬਣ ਗਏ, ਫਿਰ ਆਪਾਂ ਉੱਤੇ ਵੀਡੀਓ ਬਣਾਵਾਂਗੇ। ਇਹਨਾਂ ਦਾ ਬੈਕ ਟੈਸਟ ਨਹੀਂ, ਆਪਾਂ ਸਿਰਫ ਫਾਰਵਰਡ ਟੈਸਟ ਕਰ ਸਕਦੇ ਹਾਂ ਕਿਉਂਕਿ ਮਜਬੂਰੀ ਆ। ਠੀਕ ਹੈ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਜਰੂਰ ਦੱਸਿਓ ਤੇ ਅਗਲੀ ਵੀਡੀਓ 'ਚ ਫਿਰ ਤੋਂ ਮਿਲਾਂਗੇ ਤੇ ਜਾਣਕਾਰੀ ਇਸੇ ਤਰ੍ਹਾਂ ਦੀ ਇੰਟਰਸਟਿੰਗ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਧੰਨਵਾਦ।